ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆ ਜੋ ਗੱਭਣ ਨੇ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਬਾਈ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਆਪਣੇ ਮਾਸੀ ਕੇ ਆ ਗਿਆ, ਤਲਵੰਡੀ, ਮੱਝੂ ਕੇ, ਭਾਗੀ ਕੇ, ਨੇੜੇ ਨੇੜੇ ਹੀ ਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ।
8727809154।
ਠੀਕ ਆ ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ ਬਾਈ?
ਦੂਜਾ ਸੂੰਦੀ ਆ ਬਾਈ, ਪਿਓਰ ਦੂਜਾ।
ਠੀਕ ਆ ਬਾਈ, ਕਿੰਨੇ ਕੁ ਦਿਨ ਬਾਕੀ ਆ?
ਇਹ 8-8 ਦਿਨ ਦੋਨਾਂ ਦੇ ਹੀ ਦੱਸ ਦਿਨ ਆਪਾਂ ਰਹਿੰਦੇ ਆ ਹਜੇ।
ਠੀਕ ਆ ਬਾਈ।
8-8 ਦਿਨ ਲੈ ਜਾਣਗੇ, 7-7 ਦਿਨ।
ਠੀਕ ਆ, ਠੀਕ ਆ ਬਾਈ।
ਚੰਗੀ ਪੰਜਾਬ ਵਾਲੀ ਆ। ਹਾਂ, ਦੋਨੇ ਪੰਜਾਬ ਵਾਲੀਆਂ ਵੱਡੀਆਂ ਜਰਸੀਆਂ।
ਸਹੀ ਗੱਲ ਆ ਬਾਈ, ਹਾਂ ਪੰਜਾਬ ਵਾਲੀ ਜਰਸੀ ਆ, ਸਹੀ ਗੱਲ ਆ। ਅੱਡਰ ਬਹੁਤ ਕਮਾਲ ਦਾ ਹਨਾ ਇਹਦਾ।
ਹਾਂ ਹਾਂ, ਆਰਡਰ ਫਿਕਸ ਹੈ ਨਾ ਬਾਈ ਦੋਨਾਂ ਦੇ, ਕੋਈ ਟੁੱਟਵੇਂ ਆਰਡਰ ਨਹੀਂਗੇ।
ਸਹੀ ਗੱਲ ਆ, ਬਾਕੀ ਕੱਚੀਆਂ ਹਜੇ। ਸਹੀ ਗੱਲ ਆ, ਫਿਕਸ ਅੱਡਰ ਆ ਬਾਕੀ ਨਾ ਨੋੜ ਦੇ ਗੱਲ ਆ, ਟੁੱਟ ਮੇ ਪੂਰੀ ਵਿੱਥੀ ਦਾ। ਖੋਲ ਲਓ ਬਾਈ ਜੰਗ, ਤੋਰ ਕੇ ਦਿਖਾ ਦਿਓ।
ਚੰਗੀ ਆ। ਬਾਕੀ ਛੋਟੀਆਂ ਨਾ ਕੋਈ ਸਮਝੇ ਵੀ ਨਿੱਕੀਆਂ ਨਿੱਕੀਆਂ ਹੋਣੀ।
ਸਹੀ ਗੱਲ ਆ ਬਾਈ, ਨਿੱਕੀਆਂ ਨਹੀਂ ਹੈਗੀਆਂ। ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ ਰਿਕਾਰਡ ਦਾ?
ਇਹਦੇ ਬਾਈ 16 ਲੀਟਰ ਚਵਾਇਆ ਪਿਛਲੇ ਐਤਕੀ, ਦੇਖੋ ਹੁਣ ਅਗਲਾ ਸੇਵਾ ਕਰ ਲੂ, 20 ਕਢਾ ਲਏ, 18 ਕਢਾ ਲਏ ਹਨਾ।
ਠੀਕ ਆ, ਸਹੀ ਗੱਲ ਆ ਬਾਈ,
ਬਾਕੀ ਅਗਲਾ ਆਪਦਾ ਧਿਆਨ ਮਾਰ ਲੇ।
ਸਹੀ ਗੱਲ ਆ। ਬਾਈ ਕਹਿੰਦਾ ਬਾਕੀ ਅਗਲਾ 16 ਕਢਾ ਲੇ, 17 ਕਢਾ ਲੇ, ਉਹ ਅਗਲੇ ਦੀ ਸੇਵਾ। ਬਾਕੀ ਚੰਗੀ ਆ ਗਈ, ਪੱਧਰ ਵੱਸੀ ਆ ਪੂਰੀ। ਬਾਈ ਕਹਿੰਦਾ ਪੰਜਾਬ ਵਾਲੀ ਜਰਸੀ ਆ। ਮੋੜ ਲਓ ਬਾਈ ਜੰਗ।
ਪੂਰੀ ਚੰਗੀ ਨਰੋਈ ਨਿਗਰਾ ਬਾਈ, ਐ ਨਹੀਂ ਕੋਈ ਕੋਲੇ ਆਊਗਾ, ਮੱਝਾਂ ਮੱਝਾਂ ਵਰਗੀ ਆ।
ਸਹੀ ਗੱਲ ਆ ਬਾਈ, ਪਾਲਸ ਪੂਲਸ। ਸਹੀ ਗੱਲ ਆ, ਮੱਝਾਂ ਵਰਗੀ ਆ, ਹਾਂ। ਬਾਕੀ ਠੰਡੀ ਸੀਲ ਫੁੱਲ ਆ ਬਾਈ ਜੰਗ।
ਹਾਂ, ਫੁੱਲ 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 ਦਿਖਾ ਦਿੰਨੇ ਆਪਾਂ ਕੋਈ।
ਠੀਕ ਆ ਬਾਈ, ਕੀ ਮੁੱਲ ਰਹੂਗਾ ਬਾਈ?
ਮੁੱਲ ਤਾਂ ਹੁਣ ਆਇਆ ਬਾਈ, ਹੋਰ ਕਿਸੇ ਕੋਲੋਂ ਦੀ 70 ਮੰਗਣਾ ਸੀ, ਅਗਲੇ ਨੇ ਤੈਨੂੰ ਦੱਸ ਦੇਣਾ ਜਿਵੇਂ ਜਾਨ ਪ੍ਰਾਣ ਪਲੀ ਵੀ ਆ, ਪਰ ਆਪਣਾ ਨਹੀਂ, ਆਪਾਂ 61,000 ਚੋਂ ਮਾਨਤਾਨ ਕਰਾਂਗੇ।
ਸਹੀ ਗੱਲ ਆ ਬਾਈ, ਹਾਂ। ਠੀਕ ਆ, 65,000 ਚੋਂ 61,000 ਚੋਂ ਬਾਈ ਕਹਿੰਦਾ ਮਾਨਤਾਨ ਕਰ ਦੇ।
61 ਤੋਂ, 61 ਚੋਂ। ਦੇਖ ਲੈ ਹੁਣ ਤੂੰ ਬਹਿ, ਅਗਲੇ ਕੀ ਮੰਗੀ ਜਾਂਦੇ।
ਸਹੀ ਗੱਲ ਆ ਬਾਈ, ਬਾਕੀ ਹਜੇ ਕੱਚੀ ਕੱਚੀ ਆ, ਅੰਦਾਜ਼ਾ ਤੁਸੀਂ ਆਰਡਰ ਦੇਖ ਕੇ ਲਾ ਸਕਦੇ ਹੋ।
ਪੰਡ ਬੰਨਣੀ ਆ ਬਾਈ ਨੇ ਪੰਡ।
ਸਹੀ ਗੱਲ ਆ ਬਾਈ, ਪੰਡ ਬੰਨਣੀ ਆ। ਬਾਕੀ ਬਾਈ ਨੇ ਮੁੱਲ ਜਾਇਜ਼ ਹੀ ਹੁੰਦੇ ਆਗੇ, ਬਾਕੀ ਅੱਗੇ ਵੀ।
ਇਹ ਚੀਜ਼ ਨਾ ਆਪਾਂ ਚੀਜ਼ ਦਾ ਫਿਰ ਵੀ ਮੁੱਲ ਨਹੀਂ ਕਰਿਆ।
ਸਹੀ ਗੱਲ ਆ ਬਾਈ, ਹਾਂ। ਪਰ ਸਹੀ ਗੱਲ ਆ ਬਾਈ, ਠੰਡੀ ਬਾਈ ਕਹਿੰਦਾ ਦਿਖਾ ਦਿੰਦੇ ਆ।
ਠੰਡੀ ਠੰਡੀ ਦਿਖਾ ਦੇਣਾ ਲੈ, ਬਹੁਤ ਠੰਡੀ ਠੰਡੀ ਵਾਧੂ ਵਾਲਾ
ਸਹੀ ਗੱਲ ਆ, ਠੰਡੀ ਸਾਊ ਤਾਂ ਪੂਰੀ ਆ। ਸਹੀ ਗੱਲ ਆ, ਸਹੀ ਗੱਲ ਆ, ਢਿੱਲਾਂ ਬਹੁਤ ਪਈਆਂ।
ਪੂਰੀ ਆ। ਢਿੱਲਾਂ ਢੁੱਲਾਂ ਬਹੁਤ ਪਈਆਂ, ਟਾਇਟ ਲੇਵੇ ਦੀ, ਐ ਨਹੀਂ ਕੋਈ ਲਮਕਣਾ ਲੇਵਾ ਹਨਾ।
ਸਹੀ ਗੱਲ ਆ, ਟਾਇਟ ਲੈ ਵੀ।
ਇਧਰੋਂ ਦਿਖਾ ਥਣ ਦੇਖ ਲੇਵਾ ਕਿਵੇਂ, ਬਹੁਤ ਚੰਗੀ ਹੈਗੀ,
ਸਹੀ ਗੱਲ ਆ ਬਾਈ, ਬਹੁਤ ਚੰਗਾ ਆਰਡਰ ਆ। ਸਹੀ ਗੱਲ ਆ, ਥਣ ਵੀ ਕੱਲਾ ਕੱਲਾ ਹੈਗਾ।
ਠੰਡੀ ਸੀਲ।
ਸਹੀ ਗੱਲ ਆ,
ਇਹਦਾ ਜਦੋਂ ਤਿਆਰੀ ਹੋਈ ਨਾ ਉਦੋਂ ਕਿੰਨੇ ਦੀ ਮਰਜ਼ੀ ਵੇਚ ਲਾ ਚੱਲ।
ਸਹੀ ਗੱਲ ਆ ਬਾਈ। ਬਾਕੀ ਇਸ ਦਿਨਾਂ ਦੀ ਕੱਚੀ ਆ ਬਾਕੀ ਬਾਈ।
ਹਾਂ,
ਅੱਗੇ ਬਾਈ 2 ਨੰਬਰ।
ਉਹ ਵੀ ਆਪਾਂ ਨੂੰ ਬਈ ਦੂਜਾ ਸੂਆ ਹੀ ਦੱਸਿਆ, ਅਗਲਾ ਤੀਜਾ ਮੰਨ ਲਈ ਭਲਾ ਆਪਦੀ, ਉਹ ਅਗਲੇ ਦੀ ਉਹ ਆ ਹਨਾ।
ਠੀਕ ਆ ਬਾਈ,
ਬਾਕੀ ਉਹਦਾ ਵੀ ਥਣ ਦਿਖਾ ਦੇ, ਮੱਝਾਂ ਵਾਲਾ ਕੰਮ ਹੀ ਉਹਦਾ ਵੀ।
ਕਿਹੜਾ ਸੂਆ ਸੂੰਦੀ ਆ ਉਹ?
ਕੋਈ ਤੀਜਾ ਮੰਨ ਲਈ ਭਲਾ, ਪਰ ਦੂਜਾ ਕਿਹਾ ਆਪਾਂ ਨੂੰ ਮਾਲਕਾਂ ਨੇ।
ਠੀਕ ਆ ਬਾਈ, ਆਰਡਰ ਇਹਦਾ ਵੀ ਬਹੁਤ ਕਮਾਲ ਦਾ ਯਾਰ, ਥਣ ਬਹੁਤ ਚੰਗਾ ਬਾਈ ਹਨਾ ਇਹਦੇ।
ਹਾਂ, ਥਣ ਮੱਝ ਮੱਝ ਵਾਲਾ ਲੱਗਿਆ,
ਸਹੀ ਗੱਲ ਆ, ਚਾਰੇ ਥਣ ਨਿਖੜਵੇਂ ਪੂਰੇ ਗਾਇਬ ਤੇ ਆ, ਮੱਝ ਵਾਲਾ ਥਣ ਆ।
ਐ ਨਹੀਂ ਮੱਝਾਂ ਵਾਲਾ ਲੱਗਿਆ ਵਾ, ਬਹੁਤ ਠੰਡੀ ਹੈ,
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ, ਠੰਡੀ ਸੀਲ ਬਾਈ ਹੱਥ ਲਾ ਕੇ ਦਿਖਾਈ ਦਿੰਦਾ, ਬਾਹਲੀ ਆ।
ਜ਼ਿਆਦਾ ਠੰਡੀ ਹੈ।
ਆਰਡਰ ਇਹ ਵੀ ਬਹੁਤ ਕਮਾਲ ਦਾ ਬਣਾਊ ਹਨਾ।
ਹਾਂ ਹਾਂ, ਢਿੱਲਾਂ ਲੈ 8 ਦਿਨ ਜੇ ਪਏ ਆ ਬਾਕੀ ਦੇ ਬਾਈ।
ਹਜੇ ਕਿੰਨੇ ਕੁ ਦਿਨ ਲੈ ਜੂ ਤੇਰੀ ਨਿਗਾਹ ਚ? ਸਹੀ ਗੱਲ ਆ ਬਾਈ, ਕਹਿੰਦਾ ਇਹ 8 ਦਿਨ ਪਿਆ। ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ।
ਫੇਸ ਫੂਸ ਬਹੁਤ ਪਿਆਰਾ ਹਨਾ।
ਹਾਂ ਹਾਂ, ਪੂਰੀ ਰੰਗਦਾਰ ਆ।
ਸਹੀ ਗੱਲ ਆ।
ਦੋਨੇ ਆਏ ਨੇ ਵੀ ਰੰਗਦਾਰ ਵੀ ਆ ਤੇ ਚੰਗੀਆਂ ਵੀ ਆ।
ਸਹੀ ਗੱਲ ਆ, ਰੰਗਦਾਰ ਆ ਬਾਈ। ਸਹੀ ਗੱਲ ਆ।
ਕੋਈ ਘਾਟ ਨਹੀਂ ਇਹਨਾਂ ਦੀ ਗਾਈਆਂ 'ਚ।
ਸਹੀ ਗੱਲ ਆ। ਬੋਦੀ ਬਾਦੀ ਦੇਖ ਲਓ, ਫੇਸ ਫੂਸ ਬਹੁਤ ਚੰਗਾ ਫੇਸ ਆ। ਸਹੀ ਗੱਲ ਆ ਬਾਈ। ਤੋਰ ਲਓ ਬਾਈ। ਇਹਦਾ ਮੁੱਲ ਬਾਈ ਕੀ ਰਹੂ ਜਾਇਜ਼ ਆ?
ਇਹ ਆਪਾਂ 57 ਚੋਂ ਮਾਨ ਕਰ ਦਿਆਂਗੇ।
ਠੀਕ ਆ, 57,000 ਤੋਂ ਮਾਨਤਾਨ।
ਹਾਂ, ਉਹ ਤੋਂ ਲੰਮੀ ਚੌੜੀ ਆ ਇਹ ਨਾਲੇ।
ਠੀਕ ਆ ਬਾਈ, ਠੰਡੀ ਸੀਲ ਪੂਰੀ ਆ ਬਾਈ?
ਪੂਰੀ ਪੂਰੀ, ਉਹ ਤੋਂ ਲੰਮੀ ਚੌੜੀ ਆ, ਊਂ ਵੀ ਵੱਡੀ ਆ ਉਹ ਤੋਂ।
ਸਹੀ ਗੱਲ ਆ ਬਾਈ, ਹਾਂ ਲੰਮੀ ਚੌੜੀ ਆ।
ਹਾਂ, ਉਹ ਤੋਂ।
ਗੱਲ ਨਹੀਂ, ਬਾਕੀ ਫੈਟ ਫੂਟ ਵੀ ਚੰਗੀ ਆਉਂਦੀ ਆ ਇਹਨਾਂ ਦੀ।
ਠੰਡੀ ਠੰਡੀ ਤਾਂ ਬਾਈ ਵਾਧੂ ਅਗਲਾ, ਜਿਵੇਂ ਮਰਜੀ ਉਹ ਵਿਚਾਰੀ ਨੂੰ ਜਿੱਥੇ ਜਿੱਥੇ ਮਰਜੀ ਖੜਾ ਲੈ, ਠੰਡੀ ਠੰਡੀ ਜਾਣੀ ਆ।
ਸਹੀ ਗੱਲ ਆ ਬਾਈ। ਆ ਬਾਈ ਨੇ ਵਿਹੜੇ 'ਚ ਖੜਾ ਲਿਆ, ਦੇਖ ਲਓ। ਸਹੀ ਗੱਲ ਆ, ਠੰਡੀ ਸੀਲ ਤਾਂ।
ਥਾਣ ਦਿਖਾ ਤੂੰ ਕਹੇ ਜਾ।
ਸਹੀ ਗੱਲ ਆ, ਥਣ ਤਾਂ ਬਹੁਤ ਚੰਗਾ ਥਣ।
ਜਿਹਨੇ 8 ਦਿਨਾਂ ਨੂੰ ਇਹਨਾਂ ਨੇ ਪੰਡਾਂ ਮਾਰ ਲੈਣੀਆਂ।
ਸਹੀ ਗੱਲ ਆ, ਪੰਡਾਂ ਉਹਨਾਂ ਦੀਆਂ।
ਆਜਾ।
ਤੋੜ ਲਓ ਬਾਈ, ਲੈ ਚਲੋ। ਬਾਕੀ ਕੱਦ ਵੱਡ ਵੀ ਚੰਗਾ, ਰਾਜੀ ਰੂਜੀ ਫੁੱਲ ਆ ਗਈ। ਇਹਦਾ ਮੁੱਲ 57 ਰਹੂਗਾ ਹਨਾ ਬਾਈ? ਮਾਨ ਤਾਨ ਹੋ ਜੂਗਾ।
ਹਾਂ, 57 ਚੋਂ ਮਾਨਤਾਨ ਹੋ ਜਾਊਗਾ ਮਾੜਾ ਮੋਟਾ।
ਠੀਕ ਆ ਬਾਈ। ਹਜੇ
ਪੂਰੀ ਨਰੋਈ ਆ, ਲੈ ਭਾਰੀ ਆ ਨਹੀਂ ਹੁਣ ਤਾਂ ਥੋੜੀਆਂ ਭੁੱਖੀਆਂ ਹਜੇ।
ਸਹੀ ਗੱਲ ਆ, ਲਿੱਸੀ ਲੁੱਸੀ ਤਾਂ ਹੈ ਨਹੀਂ ਕਿਸੇ ਪਾਸੇ ਨੂੰ।
ਨਾ ਨਾ ਨਾ, ਲਿੱਸੀਆਂ ਨਹੀਂ ਗਾਈਆਂ।
ਸਹੀ ਗੱਲ ਆ। ਵਹਿੜਾਂ ਆਪਾਂ ਬਾਈ ਦੀਆਂ ਦੋਵੇਂ ਦਿਖਾਤੀਆਂ। ਦੋਵਾਂ ਵਹਿੜਾਂ ਚੋਂ ਕੋਈ ਵੀ ਵਹਿੜ ਪਸੰਦ ਆਵੇ ਤਾਂ ਕਿਸੇ ਵੀ ਵੀਰ ਦੇ ਤਾਂ ਬਾਈ ਨਾਲ ਕੰਟੈਕਟ ਕਰਕੇ ਵਹਿੜਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।